ਮੇਰਾ ਨਾਮ ਪੰਜਾਬ ਸਿੰਘ ਜੋ ਜੀ, ਪਿੰਡ ਝੰਡੇਰ ਆ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ। ਕਾਰਨ ਜੀ, ਬੱਚੇ ਚੂਹਾ ਮਰਿਆ ਹੈ, ਚੂਹਾ ਸੁੱਟਣ ਗਏ। ਮੇਰਾ ਸਾਲਾ ਆਇਆ ਸੀ, ਸਾਲਾ ਆਇਆ ਤੇ ਸਾਲਾ ਜਾਣੀ ਕਿ ਬੱਚਿਆਂ ਨੂੰ ਲੈਣ ਗਿਆ, ਉਹਦੇ ਗਲ ਪੈ ਗਏ।
ਤੇ ਚੂਹਾ ਕਿੱਥੇ ਸੁੱਟਣ ਗਿਆ ਸੀ?
ਰੂੜੀ ਤੇ ਸੁੱਟਣ ਗਿਆ ਸੀ ਜੀ।
ਅੱਛਾ ਜੀ।
ਉਧਰ ਰੂੜੀ ਹੈ, ਛੱਪੜ ਵਾਲਾ। ਛੱਪੜ ਹੈ, ਛੱਪੜ ਰੂੜੀ ਹੈ, ਛੱਪੜ ਸੁੱਟਣ ਗਏ।
ਤੇ ਚੂਹੇ ਨੂੰ ਲੈ ਕੇ ਇੰਨਾ ਝਗੜਾ ਵੱਧ ਗਿਆ?
ਚੂਹੇ ਨੂੰ ਲੈ ਕੇ ਇੰਨਾ ਝਗੜਾ ਵੱਧ ਗਿਆ ਜੀ।
ਤੇ ਜਿਵੇਂ ਵੇਖਣ ਜਾਏ ਤਾਂ ਸਿਰ ਸੁਰ ਵੀ ਪਾਟੇ, ਕਿਸ ਤਰ੍ਹਾਂ?
ਉਹ ਆਪਣਾ ਬ੍ਰਦਰ ਆ ਅਵਤਾਰ ਸਿੰਘ, ਹੋਸ਼ ਨਹੀਂ ਹੈਗੀ ਅਜੇ ਉਹਨਾਂ ਨੂੰ।
ਕੀ ਵਜ੍ਹਾ ਸਿਰ ਤੋਂ?
ਸਿਰ 'ਚ ਉਹਨਾਂ ਪਤਾ ਨਹੀਂ ਕੀ ਮਾਰਿਆ।
ਕਿੰਨੇ ਕੁ ਬੰਦੇ, ਤੁਸੀਂ ਕਿੰਨੇ ਜਣੇ ਸੀ ਤੇ ਉਹਨਾਂ ਵੱਲੋਂ ਕਿੰਨੇ?
ਉਹ ਆਂਦੇ ਪੰਜ ਸੱਤ ਜਣੇ ਹੈਗੇ ਸੀ, ਇਹ ਦੋ ਜਣੇ ਸੀ।
ਤੇ ਕਿਸ ਚੀਜ਼ ਦੇ ਨਾਲ ਹਮਲਾ ਕੀਤਾ?
ਉਹ ਇਹਨਾਂ ਕੋਲ ਕਿਰਪਾਨ ਦਾਤਰ ਸੀ, ਕਿਰਚਾਂ ਸੀ। ਇਹ ਦੋ ਜਣੇ ਕਾਬੂ ਆ ਗਏ।
ਜਿਹੜਾ ਚੂਹਾ ਸੁੱਟਣ ਨੂੰ ਬੱਚਾ ਗਿਆ ਸੀ ਕਿ ਵੱਡਾ ਗਿਆ ਸੀ?
ਬੱਚਾ ਗਿਆ ਸੀ, ਬੱਚਿਆਂ ਮਗਰ ਸਾਲਾ ਮੇਰਾ ਗਿਆ ਸੀ। ਸਾਲੇ ਨੇ ਜਦੋਂ ਗਲ ਪੈ ਗਏ ਸਾਲੇ ਦੇ, ਮੁੜ ਕੇ ਛੋਟਾ ਗਿਆ ਹੈ ਮੇਰੇ ਤੋਂ।
ਅੱਛਾ, ਤੇ ਹੁਣ ਕੀ?
ਮੁੜ ਕੇ ਗਈਆਂ ਜਨਾਨੀਆਂ, ਲੇਡੀਜ਼ ਮੇਰੀ ਨਾਲ ਦੀ ਦੇ ਸੱਟਾਂ ਲੱਗੀਆਂ ਨੇ, ਸਾਲੇ ਹਾਰ ਦੇ ਵੀ ਲੱਗੀ ਹੈ।
ਕਿੱਥੇ ਲੱਗੀ?
ਗੁੱਝੀਆਂ ਲੱਗੀਆਂ, ਯਾਨੀ ਕਿ ਵਾਹਵਾ ਲੱਗੀਆਂ ਸੱਟਾਂ।
ਝਗੜੇ ਦਾ ਕਾਰਨ ਸਿਰਫ ਚੂਹੇ ਨੂੰ ਸੁੱਟਣ ਨੂੰ ਲੈ ਕੇ ਹੋਇਆ ਇੰਨਾ?
ਚੂਹੇ ਸੁੱਟਣ ਨੂੰ।
ਕੀ ਹੋ ਗਿਆ ਕਿ ਚੂਹੇ ਨੂੰ ਲੈ ਕੇ ਤੇ ਇੰਨਾ ਝਗੜਾ ਵੱਧ ਗਿਆ?
ਵੇਖੋ ਜੀ, ਗੱਲ ਭਲਾ ਕੀ ਜੋ ਗੱਲ ਤੁਹਾਨੂੰ ਪਤਾ ਹੀ ਹੈ, ਸਾਡੇ ਲੋਕ ਨਿੱਕੀ ਜਿਹੀ ਗੱਲ ਤੋਂ, ਗੱਲ ਕੁਛ ਨਹੀਂ।
ਜਿਨ੍ਹਾਂ ਨਾਲ ਹਮਲਾ, ਉਹ ਵੀ ਲਾਗੇ ਛਾਗੇ ਰਹਿੰਦੇ?
ਉਹ ਵੀ ਸਾਡੇ ਘਰ ਤੋਂ ਥੋੜਾ ਹਟਵਾਂ ਹੈ।
ਤੇ ਕੋਈ ਪੁਰਾਣੀ ਰੰਜਿਸ਼ ਤੇ ਨਹੀਂ ਗੀ ਜਿਨ੍ਹਾਂ ਦੇ ਕਾਰਨ ਕੋਈ ਪੁਰਾਣੀ ਰੰਜਿਸ਼?
ਪੁਰਾਣੀ ਰੰਜਿਸ਼ ਕੋਈ ਨਹੀਂ ਹੈਗੀ ਜੀ।
ਇਸ ਬਾਰੇ ਤੁਸੀਂ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ?
ਪੁਲਿਸ ਨੂੰ ਕੰਪਲੇਂਟ ਕੀਤੀ ਜੀ।
ਉਹਨਾਂ ਦੂਜੀ ਪਾਰਟੀ ਤੇ ਕੋਈ ਸੱਟ ਫੇਟ ਲੱਗੀ ਹੈ?
ਉਹਨਾਂ ਦੇ ਕੋਈ ਨਹੀਂ ਲੱਗੀ, ਉਹ ਪਾਰਟੀ ਹਸਪੀਟਲ ਯਾਨੀ ਕਿ ਆਈ ਆ, ਵੇਖੋ ਕੀ ਕਰਦੇ ਆ ਵੀ।
ਹੁਣ ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ?
ਅਸੀਂ ਮੰਗ ਕਰਦੇ ਆ ਕਿ ਬ੍ਰਦਰ ਅਜੇ ਗੰਭੀਰ ਹਾਲਤ 'ਚ ਆ ਤੇ ਸਵੇਰੇ ਹੋਸ਼ ਆਊਗੀ ਤੇ ਫਿਰ ਪਤਾ ਲੱਗੂਗਾ।
ਤੁਹਾਡੇ ਕਿੰਨੇ ਬੰਦੇ ਤੇ ਸੱਟਾਂ ਲੱਗੀਆਂ?
ਚੌਂ ਜਣਿਆਂ ਦੇ।
ਚਾਰ ਜਣੇ।
ਭਾਈ ਸ਼ਨੀ ਨਾਂ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਝੰਡੇਰਾਂ ਤੋਂ।
ਕੀ ਗੱਲ ਹੋਈ ਅੱਜ ਜਿਹੜਾ ਤੁਸੀਂ ਗੁਰੂ ਨਾਨਕ?
ਭਾਈ ਕੰਮ ਤੋਂ ਆਏ ਆ ਤੇ ਤਾਰ ਕੇ ਗਿਆ ਜੇ ਘਰ, ਤੇ ਉਹ ਤੋਂ ਮੈਂ ਹਰੇ ਚਾਹ ਹੀ ਫੜੀ ਆ, ਇਹਨੇ ਮੈਨੂੰ ਫੋਨ ਕੀਤਾ ਵੀ ਮੇਰੇ ਕਿਰਪਾਨਾਂ ਵੱਜ ਗਈਆਂ ਵੀ ਛੇਤੀ ਆ। ਮੈਂ ਉਸੇ ਵੇਲੇ ਗਿਆ ਤੇ ਇਹਦੇ ਲਹੂ ਲੁਹਾਨ ਹੋਇਆ ਵਾ, ਕਈਆਂ ਦਸਤੇ ਫੜੇ ਸੀ ਉਹਨਾਂ ਨੇ ਤੇ ਕਿਰਪਾਨ ਫੜੀ ਸੀ।
ਝਗੜੇ ਦਾ ਕਾਰਨ ਕੀ ਭਾਜੀ, ਇੰਨਾ ਕਿਉਂ ਝਗੜਾ ਵੱਧ ਗਿਆ ਸਿਰ ਪਾਟਣ ਤੱਕ?
ਭਾਜੀ ਉਹ ਚੂਹਾ ਹੀ ਸੁੱਟਣ ਗਏ ਮੁੰਡੇ ਤੇ ਪਾਪਾ ਇਹਦਾ ਸਬਜ਼ੀ ਡਿਆ ਸੀ ਉੱਥੇ ਗੋਡਣ, ਤੇ ਉਹ ਜਦੋਂ ਇਹਨਾਂ ਕਿਹਾ ਵੀ ਚੂਹਾ ਸੁੱਟਿਆ ਕਿਉਂ ਆ, ਤੇ ਇਹ ਮੈਨੂੰ ਆਂਦਾ ਵੀ ਪਾਪੇ ਨੂੰ ਗਾਲਾਂ ਡੇ ਕੱਢਣ ਵੀ ਪਿੱਛੇ ਕਿਉਂ ਕੱਢੀ।
ਚੂਹੇ ਸੁੱਟਣ ਨੂੰ ਲੈ ਕੇ ਇੰਨੀ ਗੱਲ ਵੱਧ ਗਈ ਕਿ ਸਿਰ
ਹਾਂਜੀ, ਵੀ ਆਂਦਾ ਵੀ ਕਿਉਂ ਰਾਹ 'ਚ ਸੁੱਟਿਆ ਵਾ।
ਹਾਂਜੀ।
ਆਂਦੀ ਕਿਉਂ ਰਾਹ 'ਚ ਸੁੱਟਿਆ ਏ।
ਅੱਛਾ, ਨਹੀਂ, ਤੁਸੀਂ ਰੂੜੀ ਤੇ ਸੁੱਟਿਆ ਸੀ ਕਿ ਰਾਹ 'ਚ ਸੁੱਟਿਆ ਸੀ?
ਨਹੀਂ, ਰਾਹ 'ਚ ਨਹੀਂ, ਅਸੀਂ ਰੂੜੀ ਤੇ ਸੁੱਟਿਆ ਸੀ, ਉਹਨਾਂ ਨੇ ਕਿਹਾ ਵੀ ਰਾਹ 'ਚ ਸੁੱਟਤਾ।
ਰੂੜੀ ਸਰਕਾਰੀ ਹੈ ਨਾ?
ਹਾਂ, ਸਰਕਾਰੀ ਰੂੜੀ, ਛੱਪੜ ਲਾਗੇ ਸੁੱਟਿਆ।
ਅੱਛਾ।
ਹਾਂਜੀ।
ਇੰਨਾ ਵੱਧ ਗਿਆ ਕਿ ਉਹਨਾਂ ਨੇ ਚੂਹੇ ਤੋਂ ਲੈ ਕੇ ਕਿਰਪਾਨਾਂ ਵਗੈਰਾ ਦਾਤਰ
ਹਾਂਜੀ, ਉਹਨਾਂ ਕਈ ਦਾਤਰੀ ਕਿਰਪਾਨਾਂ ਸੀ।
ਕਿੰਨੇ ਕੁ ਬੰਦੇ ਦੇ ਸੱਟਾਂ ਵਗੈਰਾ ਲੱਗੀਆਂ ਬਾਈ ਤੁਹਾਡੇ?
ਸਾਡੇ ਚੌਂ ਦੇ ਲੱਗੀਆਂ ਜੀ।
ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਤਾਂ?
ਹਾਂਜੀ, ਕਰਤੀ ਭਾਜੀ।
ਕੀ ਮੰਗ ਕਰਦੇ ਪ੍ਰਸ਼ਾਸਨ?
ਸਾਨੂੰ ਇਹੋ ਸਮਾਂ ਮਰਨਾ ਚਾਹੀਦਾ।
ਹਾਂ, ਇਨਸਾਫ ਚਾਹੀਦਾ ਸਾਨੂੰ।
ਕੀ ਨਾਂ ਜੀ?
ਮਨਦੀਪ ਕੌਰ।
ਕਿੱਥੋਂ ਦੇ ਰਹਿਣ ਵਾਲੇ?
ਪਿੰਡ ਝੰਡੇਰ ਦੇ।
ਕੀ ਗੱਲ ਹੋਈ ਅੱਜ ਗੁਰੂ ਨਾਨਕ ਹਸਪਤਾਲ ਤੇ ਆਏ ਪਰਿਵਾਰ ਨੂੰ?
ਭਾਈ, ਸਾਡੇ ਬੱਚੇ ਨਾ ਚੂਹਾ ਸੁੱਟਣ ਗਏ ਛੱਪੜ 'ਚ। ਉਹ ਗਵਾਂਢੀ ਛੱਪੜ ਦੇ ਲਾਗੇ ਉਹਨਾਂ ਦਾ ਘਰ ਆ ਤੇ ਉਹ ਕਹਿੰਦੇ ਵੀ ਇੱਧਰ ਮਤਲਬ ਤੁਸੀਂ ਚੂਹਾ ਸੁੱਟਣ ਕਿਉਂ ਆਏ? ਚੂਹੇ ਤੋਂ ਉਹ ਲੜਨ ਡੈ ਪਏ ਬੱਚਿਆਂ ਦੇ ਨਾਲ ਤੇ ਬਾਅਦ 'ਚ ਸਾਡਾ ਮੁੰਡਾ ਇੱਦਾਂ ਪੁੱਛਣ ਹੀ ਗਿਆ ਉਹਨਾਂ ਨੂੰ ਤੇ ਉਹ ਪੰਜ ਸੱਤ ਜਾਣੇ ਹੀ ਮੰਗਰ ਗਏ ਉਹਦੇ। ਪੰਜ ਸੱਤ ਜਾਣੇ ਉਹ ਸਾਡੇ ਜਾਂਦਿਆਂ ਗਲ ਪੈ ਗਏ। ਅਸੀਂ ਕੋਈ ਹਥਿਆਰ ਨਹੀਂ ਖੜਿਆ ਕੋਲ, ਉਹਨਾਂ ਪਹਿਲੋਂ ਹਥਿਆਰ ਰੱਖੇ ਸੀ ਸਾਰੇ ਆਪਣੇ ਕੋਲ।
ਪੁਰਾਣੀ ਰੰਜਿਸ਼ ਤੇ ਨਹੀਂ ਕਿ ਕੋਈ ਪੁਰਾਣੀ ਰੰਜਿਸ਼ ਹੋਵੇ?
ਨਹੀਂ, ਨਹੀਂ।
ਝਗੜੇ ਦਾ ਕਾਰਨ ਸਿਰਫ ਕਿ ਚੂਹੇ ਨੂੰ ਲੈ ਕੇ?
ਚੂਹੇ ਤੋਂ, ਹਾਂਜੀ, ਬੱਚਿਆਂ ਦੇ।
ਕੀ ਚੂਹੇ ਨੂੰ ਲੈ ਕੇ ਇੰਨਾ ਵੱਧ ਗਿਆ ਕਿ ਇਹ ਕਿਰਪਾਨਾਂ, ਦਾਤਰ ਵਗੈਰਾ ਮਾਰਨੇ ਸ਼ੁਰੂ ਕਰ ਦਿੱਤੇ ਜੀ ਉਹਨਾਂ ਨੇ?
ਹਾਂਜੀ, ਉਹਨਾਂ ਨੇ ਕਿਰਪਾਨਾਂ ਦਾਤਰ ਕੱਢ ਲਏ।
ਤੁਹਾਡੇ ਕਿੰਨੇ ਪਰਿਵਾਰ ਮੈਂਬਰਾਂ ਦੇ ਸੱਟਾਂ ਵਗੈਰਾ ਲੱਗੀਆਂ?
ਸਾਡੇ ਇੱਕ ਮੇਰੇ, ਚੌਂ ਪੰਜਾਂ ਜਣਿਆਂ ਦੇ ਲੱਗੀਆਂ।
ਤੇ ਹੁਣ ਇਸ ਬਾਰੇ ਤੁਸੀਂ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ?
ਹਾਂਜੀ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਹੁਣ ਭਾਈ ਇਨਸਾਫ ਚਾਹੀਦਾ ਹੈ।
ਤੇ ਹਾਲਾਤ, ਕਿਸ ਤਰ੍ਹਾਂ ਦੇ ਹਾਲਾਤ ਨੇ?
ਮੁੰਡਾ ਸਾਡਾ ਮਤਲਬ ਹਲੇ ਕੁਛ ਬੋਲਦਾ ਨਹੀਂ, ਉਹ ਜ਼ਿਆਦਾ ਸੀਰੀਅਸ ਹੈਗਾ। ਹਾਂਜੀ।
ਤੇ ਬਾਕੀਆਂ ਦੇ ਕਿਸ ਤਰ੍ਹਾਂ ਦੇ ਹਾਲਾਤ ਆ ਜਿਹੜੇ?
ਬਾਕੀਆਂ ਦੇ ਸੱਟਾਂ ਕਾਫੀ ਲੱਗੀਆਂ ਭਾਜੀ।
ਆ ਕੇ ਕਿੱਥੋਂ ਦੇ ਰਹਿਣ ਵਾਲੇ ਜੀ?
ਕੁਲਵੰਤ ਸਿੰਘ ਨਾਂ ਆ।
ਹਾਂਜੀ।
ਹਰਪਾਲ ਸਿੰਘ, ਪਿੰਡ ਝੰਡੇਰ ਵਾਸੀ ਸਾਡਾ। ਤੇ ਆਪਾਂ ਗੁਰੂ ਵਾਲਮੀਕ ਭਗਵਾਨ ਆਸ਼ਰਮ ਵੀਰ ਜੀ ਨਛੱਤਰ ਨਾਥ ਜੀ ਦੇ ਪ੍ਰਧਾਨ ਹੈ ਸਾਡੇ ਵੀਰ ਜੀ ਲਖਵਿੰਦਰ ਸਿੰਘ, ਆਪਾਂ ਉਹਨਾਂ ਨਾਲ ਜੁੜੇ ਹੋਏ ਆ। ਵੇਖੋ, ਆਪਾਂ ਕਿਸੇ ਨਾਲ ਧੱਕਾ ਨਹੀਂ ਅਜੇ ਤੱਕ ਕੀਤਾ ਤੇ ਨਾ ਹੀ ਕਰਦੇ ਆਏ ਆ ਅਸੀਂ। ਹਾਂ।
ਪਰ ਉਹਨਾਂ ਨੇ ਕਿਹਾ ਵੀ ਇੱਕ ਚੂਹਾ ਮਰਨ ਤੋਂ ਲੜਾਈ ਜਿਹੜੀ ਚੂਹੇ ਤੋਂ
ਚੂਹੇ ਤੋਂ ਹੀ ਮਰਨ ਤੋਂ ਨਹੀਂ ਹੋਈ। ਵੇਖੋ, ਅਸੀਂ ਆਪਣਾ ਥਾਂ ਗੋਡਦੇ ਪਏ ਹਾਂ ਤੇ ਸਾਡੇ ਥਾਂ 'ਚ ਆਣ ਕੇ ਗਾੜੀ ਵਲਗਣ ਵਲਦੇ ਤੇ ਸਾਡਾ ਥਾਂ ਜਿਹੜਾ ਘੇਰਨ ਨੂੰ ਫਿਰਦੇ ਗਾੜੀ। ਇਹ ਕੱਲਾ ਮੇਰਾ ਭਰਾ ਜਿਹੜਾ ਇੱਕ ਪਾਸੇ ਰਹਿੰਦਾ, ਦੂਜੇ ਪਾਸੇ ਮੈਂ ਜਗ੍ਹਾ ਲਈ ਆ, ਮੈਂ ਉਧਰ ਕੱਲਾ ਹੀ ਰਹਿਣਾ ਵਾਂ। ਠੀਕ ਆ ਭਾਜੀ, ਤੇ ਉਸ ਤੋਂ ਬਾਅਦ ਇਹਦੇ ਹੀ ਗਲ ਪੈਂਦੇ ਆ। ਅੱਗੇ ਵੀ ਇਹਦਾ ਗੋਡਾ
ਚੂਹੇ ਦਾ ਕੀ ਮਾਮਲਾ? ਉਹਨਾਂ ਕਿਹਾ ਵੀ ਚੂਹੇ ਤੋਂ ਮਾਮਲਾ ਹੋਇਆ ਵੀ।
ਚੂਹੇ ਦਾ ਕੋਈ ਮਾਮਲਾ ਨਹੀਂ ਆ, ਅਸੀਂ ਬੱਚਿਆਂ ਤੋਂ ਲੜਾਈ ਨਹੀਂ ਲੈ ਸਕਦੇ ਐਡੀ ਵੱਡੀ। ਚੂਹੇ ਦਾ ਇੱਕ ਬਹਾਨਾ ਆ, ਅਸੀਂ ਇਹ ਲੜਾਈ ਨਹੀਂ ਲੈ ਸਕਦੇ। ਬੱਚਿਆਂ ਦਾ ਮਾਮਲਾ ਹੈ ਇਹ। ਅਸੀਂ ਇੱਕ ਬੱਚਿਆਂ ਤੋਂ, ਸਾਡੇ ਵੀ ਬੱਚੇ ਨਿੱਕੇ ਨਿੱਕੇ ਆ, ਅਸੀਂ ਬੱਚਿਆਂ ਨਾਲ ਲੜਦੇ ਚੰਗੇ ਨਹੀਂ ਲੱਗਦੇ, ਕਿਉਂਕਿ ਅਸੀਂ ਵੀ ਧਰਨਿਆਂ ਤੇ ਜਾਂਦੇ ਆ, ਆਪਾਂ ਵੀਰ ਜੀ ਦੇ ਨਾਲ ਜੁੜੇ ਆ ਤੇ ਅਸੀਂ ਬੁਰੇ ਲੱਗਦੇ ਆ ਇਸ ਗੱਲ ਨੂੰ ਵੀ ਸਾਡੀ ਗੱਲ ਨਹੀਂ।
ਕਿਹਾ ਵੀ ਦਾਤਰ ਕਿਰਪਾਨਾਂ ਇਹਨਾਂ ਕੋਲ ਹੈਗੀਆਂ।
ਵੇਖੋ ਮਹਾਰਾਜ, ਮੇਰੀ ਗੱਲ ਸੁਣੋ, ਬੇਨਤੀ ਤੁਹਾਡੇ ਗਾੜੀ ਇਹ ਵਾ, ਇਹਨਾਂ ਕਹੀ ਆਣ ਕੇ ਤੇ ਆਹ ਮੋਢੇ ਤੇ ਵੇਖੋ ਨਿਸ਼ਾਨ ਪਿਆ ਵਾ, ਲਾਹ ਕੇ ਸ਼ਰਟ ਵਿਖਾ ਸਕਦੇ ਆ ਤੁਹਾਨੂੰ, ਤੇ ਇਹ ਨਿਸ਼ਾਨ ਪਿਆ ਵਾ ਕਹੀ ਦਾ। ਪਹਿਲਾਂ ਉਹਨਾਂ ਕਹੀ ਮਾਰੀ ਆ, ਕਹੀਆਂ ਹੀ ਵੱਜੀਆਂ ਉਹਨਾਂ ਦੇ। ਉਹ ਇੱਕ ਕਹੀ ਸਾਡੇ ਕੋਲ ਆ ਗਈ, ਇੱਕ ਉਹਨਾਂ ਫੜ ਲਈ ਆ ਤੇ ਮੁੜ ਕੇ ਜਿਹੜਾ ਮਾੜਾ ਮੋਟਾ ਡਾਂਗ ਸੋਟਾ ਚੱਲਿਆ ਵਾ। ਕੋਈ ਚੂਹਾ ਉਹਨਾਂ ਛੱਡਿਆ ਹੋਊ ਨਾ ਛੱਡਿਆ ਹੋਊ, ਉਹਦੀ ਕੋਈ ਦਿੱਕਤ ਨਹੀਂ ਸਾਨੂੰ, ਬੱਚੇ ਨੇ ਛੱਡਿਆ ਜਾਂ ਨਹੀਂ ਛੱਡਿਆ, ਅਸੀਂ ਬੱਚਿਆਂ ਤੋਂ ਲੜਾਈ ਨਹੀਂ ਕਰ ਸਕਦੇ। ਕਿਉਂ? ਨਹੀਂ, ਨਹੀਂ ਮਹਾਰਾਜ, ਵੇਖੋ ਤੁਸੀਂ ਆਪ ਸਿਆਣੇ ਜੇ ਕਿ ਚੂਹੇ ਤੋਂ ਲੜਾਈ ਇੱਕ ਐਡੀ ਵੱਡੀ ਨਹੀਂ ਆ ਸਕਦੀ, ਐਡੇ ਵੱਡੇ ਮੁੱਦੇ ਤੇ ਨਹੀਂ ਆ ਸਕਦੀ। ਇਹ ਹੀ ਸ਼ੁਰੂ ਤੋਂ ਹੀ ਸਾਡੇ ਭਰਾ ਨੂੰ ਦਬਾਉਂਦੇ ਆਏ ਆ। ਇਹ ਇਕੱਲਾ ਰਹਿੰਦਾ ਵਾ।
ਕੀ ਮੰਗ
ਅਸੀਂ ਮੰਗ ਰੱਖਦੇ ਆ, ਜੋ ਸਾਡੇ ਭਰਾ ਨਾਲ ਹੱਡ ਬੀਤੀ ਇਹਨਾਂ ਕੀਤੀ ਆ, ਉਹ
ਉਹਨਾਂ ਦੇ ਵੀ ਸਿਰ ਤੇ ਕੋਈ ਵੱਜਾ, ਸਿਰ ਪਾਟਾ ਉਹਨਾਂ ਦਾ।
ਪਰ ਮਹਾਰਾਜ ਵੇਖੋ, ਜੇ ਇਹਦੇ ਵੱਜੀ ਆ, ਸਿਰ 'ਚ ਮਾਰਨ ਪਏ ਆ, ਆਹ ਨਿਸ਼ਾਨ ਹੈਗਾ, ਇੱਥੇ ਮਾਰਨ ਪਏ ਆ, ਆ ਵੇਖੋ ਨਹੂ ਇੱਥੇ ਵੀ ਵੱਜੀ ਕਹੀ ਇਹਦੇ, ਆਹ ਲਾਹ ਕੇ ਸ਼ਰਟ ਤੁਹਾਨੂੰ ਵਿਖਾ ਦਿੰਦੇ ਆ।
ਉਹਨਾਂ ਦੇ ਕੀ ਮਾਰਿਆ ਤੁਸੀਂ?
ਹਾਂਜੀ।
ਉਹਨਾਂ ਦੇ ਕਹੀ ਵੱਜੀ।
ਕਹੀ ਵੱਜੀ ਆ। ਤੇ ਕਹੀ ਇਹਦੇ ਵੱਜੀ ਆ, ਬਸ ਕਹੀ ਵੱਜੀ ਆ। ਕਹੀਆਂ ਜਿਸ ਤਰ੍ਹਾਂ ਮੰਨ ਕੇ ਦੋ ਕਹੀਆਂ ਸੀ ਸਾਡੇ ਕੋਲ, ਤੇ ਦੋ ਕਹੀਆਂ ਨਾਲ ਥਾਂ ਗੋਡਦੇ ਪਏ। ਇੱਕੇ ਗਲੀ ਦੇ ਰਹਿਣ ਵਾਲੇ ਆ ਪਰਿਵਾਰ, ਪਰਿਵਾਰ ਵੀ ਸਾਡਾ ਆਪਣਾ ਵਾ, ਸਾਡੇ ਨਾਨਕ ਢੇਰੀ ਸਾਡੇ ਵੱਲ। ਇਹ ਜਿਹੜੇ ਹੈਗੇ ਆ ਸਾਡੀ ਭੂਆ ਦੇ, ਇਹ ਭਾਪੇ ਦੀ ਭੂਆ ਦੇ ਪੋਤਰੇ ਆ।
ਪਰ ਲੈ ਕੇ ਲੜਾਈ?
ਨਹੀਂ ਮਹਾਰਾਜ, ਚੂਹੇ ਤੋਂ ਲੜਾਈ ਐਡਾ ਵੱਡਾ ਮੁੱਦਾ ਨਹੀਂ ਹੋ ਸਕਦਾ। ਵੇਖੋ, ਅਸੀਂ ਵੀ ਇਹ ਗੱਲ ਨਾਲ ਤੁਹਾਡੇ ਨਾਲ ਸਹਿਮਤ ਆ, ਬੱਚਿਆਂ ਨਾਲ ਸਾਡਾ ਵੀ ਸਹਿਮਤੀ ਆ। ਸਾਡੇ ਵੀ ਬੱਚੇ ਨਿੱਕੇ ਨਿੱਕੇ ਆ, ਸਾਡੇ ਬੱਚੇ ਉਧਰ ਜਾਣਗੇ ਕੱਲ ਨੂੰ, ਇਹ ਲੜਨਗੇ ਸਾਡੇ ਨਾਲ? ਕਿਤੇ ਵਾਸਤੇ ਨਹੀਂ ਲੜ ਸਕਦੇ।